ਸਤਿਕਾਰਯੋਗ ਗੁਰੂ ਖਾਲਸਾ ਜੀ, ਪਿਛਲੀ ਕਥਾ ਦੇ ਵਿੱਚ ਜਿਵੇਂ ਅਸੀਂ ਜਾਣਿਆ ਹੈ ਕਿ ਜਦੋਂ ਦੇਵਰਾਜ ਇੰਦਰ ਨੇ ਦੁਰਵਾਸ਼ਾ ਰਿਸ਼ੀ ਦੀ ਦਿੱਤੀ ਹੋਈ ਮਾਲਾ ਆਪਣੇ ਇਰਾਵਤ ਨੂੰ ਪਵਾਈ ਸੀ ਤੇ ਇਰਾਵਤ ਨੇ ਸੁੰਡ ਦੇ ਨਾਲ ਉਹ ਜਿਹੜੀ ਮਾਲਾ ਸੀ ਉਹ ਪਰਾਂ ਨੂੰ ਸੁੱਟ ਦਿੱਤੀ ਸੀ। ਇਸ ਘਟਨਾ ਤੋਂ ਖਾਲਸਾ ਜੀ ਪ੍ਰਭਾਵਿਤ ਹੋ ਕੇ ਦੁਰਵਾਸ਼ਾ ਰਿਸ਼ੀ ਨੇ ਦੇਵਤਿਆਂ ਨੂੰ ਸ਼ਰਾਪ ਦੇ ਦਿੱਤਾ ਕਿ ਤੁਸੀਂ ਹੰਕਾਰੀ ਹੋ ਗਏ ਹੋ, ਤੁਸੀਂ ਹੁਣ ਪਰਮੇਸ਼ਰ ਦਾ ਨਾਂ ਲੈਣਾ ਛੱਡ ਦਿੱਤਾ ਹੈ, ਇਹ ਦੇਵਤੇ ਤੁਹਾਡੀ ਸ਼ਕਤੀ ਘਟ ਜਾਵੇਗੀ, ਤੁਸੀਂ ਗਿਆਨ ਤੋਂ ਹੀਣੇ ਹੋ ਗਏ ਹੋ। ਤੇ ਖਾਲਸਾ ਜੀ, ਉਸ ਮਹਾਂਪੁਰਸ਼ ਦਾ ਸ਼ਰਾਪ ਜਦੋਂ ਦੇਵਤਿਆਂ ਨੂੰ ਲੱਗਿਆ ਤੇ ਦੈਂਤ ਫਿਰ ਚੜ੍ਹ ਕੇ ਆਉਂਦੇ ਹਨ, ਸਾਰੇ ਸੁਰਗ ਨੂੰ ਜਿੱਤ ਲੈਂਦੇ ਹਨ। ਇਹ ਫਿਰ ਦੇਵਤਿਆਂ ਨੇ ਫਿਰ ਪੁਕਾਰ ਕੀਤੀ ਵਿਸ਼ਨੂੰ ਮਹਾਰਾਜ ਨੂੰ, ਉਹਨਾਂ ਦੇ ਕਹਿਣੇ ਦੇ ਉੱਤੇ ਫਿਰ ਸਮੁੰਦਰ ਮੰਥਨ ਹੁੰਦਾ ਹੈ। ਮੰਦਰਾਂਚਲ ਨੂੰ ਸਾਂਭਣ ਦੇ ਲਈ ਸਮੁੰਦਰ ਦੇ ਵਿੱਚ ਜਦੋਂ ਮੰਦਰਾਂਚਲ ਧੱਸ ਰਿਹਾ ਸੀ, ਫਿਰ ਵਿਸ਼ਨੂੰ ਨੇ ਕਸ਼ਯਪ ਰੂਪ ਧਾਰਨ ਕਰਕੇ ਉਸ ਮੰਦਰਾਂਚਲ ਪਰਬਤ ਨੂੰ ਸਾਂਭਿਆ। ਦੋਹੇ ਦੇਵਤੇ ਅਤੇ ਦੈਂਤ ਜਦ ਸਮੁੰਦਰ ਨੂੰ ਰੜਕਣ ਲੱਗੇ ਤੇ ਖਾਲਸਾ ਜੀ, ਉਸ ਦੇ ਵਿੱਚੋਂ ਸਭ ਤੋਂ ਪਹਿਲਾਂ ਸਮੁੰਦਰ ਚੋਂ ਕਾਲਕੂਟ ਹਲਾਹਲ ਨਾਮ ਦਾ ਜ਼ਹਿਰ ਨਿਕਲਦਾ ਹੈ। ਬਾਸੁਕੀ ਨਾਗ ਨੂੰ ਛੱਡ ਕੇ ਸਾਰੇ ਭੱਜ ਗਏ। ਉਸ ਜ਼ਹਿਰ ਨੂੰ ਪੀਣ ਵਾਸਤੇ ਸ਼ਿਵਜੀ ਮਹਾਰਾਜ ਆਉਂਦੇ ਹਨ। ਉਸ ਤੋਂ ਬਾਅਦ ਫੇਰ ਖਾਲਸਾ ਜੀ ਇਸ ਸਮੁੰਦਰ ਮੰਥਨ ਕਰਦੇ ਹਨ, ਰਿੜਕਣਾ ਸ਼ੁਰੂ ਕਰਦੇ ਹਨ। ਫਿਰ ਚੌਦਾਂ ਪ੍ਰਕਾਰ ਦੇ ਰਤਨ ਨਿਕਲਦੇ ਹਨ। ਉਹ ਜਿਹੜੇ ਸਾਰੇ ਰਤਨ ਸਨ ਖਾਲਸਾ ਜੀ, ਉਹ ਫਿਰ ਦੇਵਤਿਆਂ ਨੂੰ ਕਿਵੇਂ ਮਿਲਦੇ ਹਨ? ਦੈਂਤਾਂ ਨੂੰ ਇਕੱਲੀ ਸ਼ਰਾਬ ਮਿਲਦੀ ਹੈ ਤੇ ਅੰਮ੍ਰਿਤ ਦੇਵਤਿਆਂ ਨੂੰ ਕਿਵੇਂ ਪਿਲਾਇਆ ਹੈ? ਜਦੋਂ ਚੌਦਾਂ ਰਤਨ ਨਿਕਲੇ ਸਨ ਤੇ ਇਹਨਾਂ ਦਾ ਯੁੱਧ ਛਿੜ ਗਿਆ ਸੀ, ਕਿਉਂਕਿ ਅੰਮ੍ਰਿਤ ਦਾ ਕਲਸ਼ ਇੰਦਰ ਦੇ ਪੁੱਤਰ ਨੇ ਸੁਰਗ ਵਿੱਚ ਰੱਖ ਦਿੱਤਾ, ਉਸ ਨੂੰ ਖੋਹਣ ਦੇ ਲਈ ਲੜ ਪੈਂਦੇ ਹਨ। ਉਹ ਯੁੱਧ ਤਕਰੀਬਨ ਬਾਰਾਂ ਦਿਨ ਤੱਕ ਚੱਲਿਆ ਹੈ। ਬਾਰ੍ਹਵੇਂ ਦਿਨ ਵਿਸ਼ਨੂੰ ਜੀ ਨੇ ਆਪਣਾ ਇੱਕ ਅਵਤਾਰ ਧਾਰਨ ਕੀਤਾ, ਜਿਸ ਦਾ ਨਾਮ ਨਰ ਨਾਰਾਇਣ ਹੈ। ਇਹ ਅਵਤਾਰ ਤੋਂ ਗੱਲ ਨਾ ਬਣੀ, ਫੇਰ ਨਹੀਂ ਟਲਦੇ ਹਨ ਤੇ ਫਿਰ ਵਿਸ਼ਨੂੰ ਜੀ ਨੇ ਆਪਣਾ ਚੌਥਾ ਅਵਤਾਰ ਧਾਰਨ ਕੀਤਾ ਹੈ, ਜੋ ਮਹਾਮੋਹਨੀ ਅਵਤਾਰ ਹੈ। ਮਹਾਮੋਹਨੀ ਅਵਤਾਰ ਨੇ ਖਾਲਸਾ ਜੀ ਫਿਰ ਆਪਣੇ ਜਾਲ ਦੇ ਵਿੱਚ ਸਾਰਿਆਂ ਨੂੰ ਡੱਸ ਲਿਆ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਸ਼੍ਰੀ dasam Granth ਦੀ ਬਾਣੀ ਦੇ ਵਿੱਚ ਚੌਵੀ ਅਵਤਾਰ ਦੀ ਬਾਣੀ ਲਿਖਦੇ ਹਨ, ਜੋ ਚੌਥਾ ਅਵਤਾਰ ਚੌਵੀ ਅਵਤਾਰ ਦੇ ਵਿੱਚ ਅਥ ਮਹਾਮੋਹਨੀ ਅਵਤਾਰ ਕਥਨਾ। ਮਹਾਮੋਹਨੀ ਦੇ ਬਾਰੇ ਗੁਰੂ ਗੋਬਿੰਦ ਸਿੰਘ ਜੀ ਕਿਵੇਂ ਲਿਖਦੇ ਹਨ? ਸ਼੍ਰੀ ਭਗਉਤੀ ਜੀ ਸਹਾਇ। ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਭਗਉਤੀ ਨੂੰ ਧਿਆਉਂਦੇ ਹਨ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਜੋ ਭਗਉਤੀ ਗੁਰੂ ਨਾਨਕ ਸਾਹਿਬ ਜੀ ਨੇ ਧਿਆਈ ਸਨ। ਭਗਉਤੀ ਭਗਵੰਤ ਕਾ ਰੰਗ, ਜੋ ਮਨ ਦੀ ਭਗਉਤੀ ਹੈ, ਗਿਆਨ ਖੜਗ ਹੈ ਭੁਜੰਗ ਛੰਦ।
ਭੁਜੰਗ ਛੰਦ ਦੇ ਵਿੱਚ ਮਹਾਰਾਜ ਜੀ ਕੀ ਲਿਖਦੇ ਹਨ? ਮਹਾਮੋਹਨੀ ਰੂਪ ਧਾਰਿਓ ਅਪਾਰੰਗ, ਰਹੇ ਮੋਹ ਕੇ ਦਿੱਤ ਅਦਿੱਤਿਆ ਕੁਮਾਰੰਗ। ਛਕੇ ਪ੍ਰੇਮ ਜੋਗੰਗ, ਰਹੇ ਰੀਝ ਸਰਵੰਗ, ਤਜੇ ਸ਼ਸਤਰ ਅਸਤਰੰਗ, ਦਿਓ ਸ਼ੋਰ ਗਰਵੰਗ। ਕਹਿੰਦੇ ਫਿਰ ਵਿਸ਼ਨੂੰ ਜੀ ਨੇ ਇਹ ਸਾਰਾ ਕਲੇਸ਼ ਦਾ ਨਿਪਟਾਰਾ ਕਰਨ ਦੇ ਲਈ ਫਿਰ ਇਹ ਸਾਰਾ ਜੋ ਕਲੇਸ਼ ਸੀ ਇਸ ਨੂੰ ਚੰਗੀ ਤਰ੍ਹਾਂ ਦੇ ਨਾਲ ਹੁਣ ਖਤਮ ਕਰਨ ਦੇ ਲਈ ਕਿ ਹੁਣ ਝਗੜਾ ਬਿਲਕੁਲ ਹੀ ਸ਼ਾਂਤ ਹੋ ਜਾਵੇ, ਕੋਈ ਗੱਲ ਨਾ ਰਹੇ, ਦੈਂਤ ਆਪਣੇ ਘਰਾਂ ਨੂੰ ਮੁੜ ਜਾਣ ਤੇ ਦੇਵਤੇ ਵੀ ਘਰਾਂ ਨੂੰ ਮੁੜ ਜਾਣ, ਕੋਈ ਲੜਾਈ ਯੁੱਧ ਨਾ ਕਰਨ। ਕਹਿੰਦੇ ਫਿਰ ਚੌਥਾ ਅਵਤਾਰ ਧਾਰਨ ਕੀਤਾ ਹੈ ਜੋ ਮਹਾਮੋਹਨੀ ਦਾ ਹੈ। ਮਹਾਮੋਹਨੀ ਨੇ ਜਦੋਂ ਆਪਣਾ ਅਵਤਾਰ ਹੁਣ ਲਿਆ ਹੈ ਤੇ ਉਸ ਨੂੰ ਵੇਖਦਿਆਂ ਹੀ ਦਿੱਤੀ ਅਤੇ ਅਦਿੱਤੀ ਦੇ ਜਿਹੜੇ ਪੁੱਤਰ ਹਨ, ਦੇਵਤੇ ਅਤੇ ਦੈਂਤ, ਉਹ ਮੋਹ ਜਾਂਦੇ ਹਨ। ਪਹਿਲਾਂ ਦੋਹੇ ਦਲਾਂ ਦੇ ਸੂਰਮੇ ਜੋ ਜੁਝਾਰੂ ਯੋਧੇ ਸਨ, ਉਹ ਅਸਤਰ ਸ਼ਸਤਰ ਫੜ ਕੇ, ਨੇਜੇ ਢਾਲਾਂ, ਗੁਰਜ ਗਦਾ ਫੜ ਕੇ ਲੜ ਰਹੇ ਸਨ। ਦੁਸ਼ਮਣਾਂ ਦੇ ਸਿਰ ਉੱਤੋਂ ਟੋਪ ਵੀ ਉਡਾ ਦਿੱਤੇ ਹਨ। ਪਰ ਕਹਿੰਦੇ ਮਹਾਮੋਹਨੀ ਨੂੰ ਜਦ ਸਾਰਿਆਂ ਨੇ ਵੇਖਿਆ ਹੈ, ਉਹ ਫਿਰ ਜਿਹੜੇ ਹੰਕਾਰੀ ਹੋ ਕੇ ਲੜ ਰਹੇ ਸਨ, ਆਪਣੇ ਅਸਤਰਾਂ ਸ਼ਸਤਰਾਂ ਨੂੰ ਉੱਥੇ ਹੀ ਸੁੱਟ ਦਿੰਦੇ ਹਨ। ਜਿੱਥਾ ਇੱਕ ਦੂਏ ਉੱਪਰ ਤੀਰ ਚਲਾ ਰਹੇ ਸਨ, ਮੋਹਨੀ ਦੀ ਅੱਖਾਂ ਨੇ ਹੁਣ ਉਹਨਾਂ ਉੱਤੇ ਕਾਮ ਰੂਪੀ ਤੀਰ ਚਲਾ ਦਿੱਤਾ ਹੈ। ਸਾਰੇ ਹੀ ਉਸਦੇ ਪ੍ਰੇਮ ਦੇ ਵਿੱਚ ਹੁਣ ਫਸ ਗਏ ਹਨ, ਕੋਈ ਵੀ ਖਾਲੀ ਨਹੀਂ ਗਿਆ ਹੈ। ਮੋਹਨੀ ਨੇ ਉਹਨਾਂ ਦੇ ਉੱਤੇ ਖਾਲਸਾ ਜੀ ਇਵੇਂ ਦਾ ਆਪਣੇ ਨੈਣਾਂ ਦਾ ਜਾਲ ਪਾਇਆ ਹੈ ਜਿਵੇਂ ਸ਼ਿਕਾਰੀ ਮੱਛੀ ਨੂੰ ਫੜਨ ਵਾਸਤੇ ਪਾਉਂਦਾ ਹੈ। ਸਾਰੇ ਸੂਰਮੇ ਆਪਣੀ ਚੇਤਨਤਾ ਤੋਂ ਹੀਣੇ ਹੋ ਗਏ ਹਨ। ਇਤਨੀ ਅਰਬਾਂ ਖਰਬਾਂ ਦੀ ਜਿਹੜੀ ਦੇਵਤਿਆਂ ਦੀ ਅਤੇ ਦੈਂਤਾਂ ਦੀ ਫੌਜ ਸੀ, ਸਾਰਿਆਂ ਨੇ ਆਪਣੇ ਅਸਤਰ ਸ਼ਸਤਰ ਛੱਡ ਦਿੱਤੇ ਹਨ। ਕੋਈ ਵੀ ਸੂਰਮਾ ਹੁਣ ਸ਼ਸਤਰਧਾਰੀ ਨਹੀਂ ਹੋਇਆ ਹੈ ਮੋਹਨੀ ਨੂੰ ਵੇਖਣ ਦੇ ਲਈ। ਮਾਨੋ ਸਾਰੀ ਆਪਣੀ ਅੱਖਾਂ ਦੇ ਵਿੱਚ ਜਿਤਨੀ ਵੀ ਉੱਤੇ ਫੌਜ ਸੀ, ਸਾਰੀ ਆਪਣੀ ਅੱਖਾਂ ਦੇ ਵਿੱਚ ਮੋਹਨੀ ਦੀ ਸੂਰਤ ਨੂੰ ਵੇਖ ਰਹੇ ਹਨ। ਇਵੇਂ ਵੇਖ ਰਹੇ ਹਨ ਕਿ ਇਸ ਦੇ ਪ੍ਰੇਮ ਦੇ ਵਿੱਚ ਮੈਂ ਦੀਵਾਨਾ ਹੋਵਾਂਗਾ, ਮੈਂ ਸਭ ਤੋਂ ਪਹਿਲਾਂ ਇਸ ਨੂੰ ਪਾਵਾਂਗਾ। ਹੁਣ ਅਰਬਾਂ ਖਰਬਾਂ ਦੀ ਇਹੀ ਲਾਲਸਾ ਸੀ ਖਾਲਸਾ ਜੀ। ਮੋਹਨੀ ਦੇ ਨ੍ਰਿਤ ਨੇ ਜਦੋਂ ਦੈਂਤਾਂ ਨੂੰ ਅਤੇ ਦੇਵਤਿਆਂ ਨੂੰ ਪ੍ਰਭਾਵਿਤ ਕਰ ਲਿਆ ਹੈ, ਰਿੜਕੇ ਹੋਏ ਸਮੁੰਦਰ ਦੇ ਵਿੱਚ ਜਿਹੜੇ ਚੌਦਾਂ ਰਤਨ ਨਿਕਲੇ ਸਨ, ਸਾਰਿਆਂ ਨੇ ਫੈਸਲਾ ਲਿਆ ਕਿ ਇਹ ਜੋ ਇਤਨੀ ਸੁੰਦਰ ਸੁਸ਼ੀਲ ਕੰਨਿਆ ਹੈ, ਇਸ ਦਾ ਜੋ ਇਤਨਾ ਮਨਮੋਹਕ ਚਿਹਰਾ ਹੈ, ਇਤਨੀ ਸੁੰਦਰਤਾ ਹੈ ਕਿ ਸਵਰਗ ਦੀਆਂ ਅਪਛਰਾਵਾਂ ਵੀ ਫੇਲ ਹਨ। ਕੋਈ ਵੀ ਇਸ ਦੇ ਰੂਪ ਦੇ ਸਾਹਮਣੇ ਨਹੀਂ ਟਿਕੇਗਾ। ਇਸ ਦਾ ਚਿਹਰਾ ਇਤਨਾ ਚਮਕਦਾਰ ਹੈ।
ਕਿ ਮੰਨ ਲਓ ਮੈਂ ਤਾਂ ਇਸ ਦੇ ਨਾਲ ਪ੍ਰੇਮ ਹੀ ਕਰ ਬੈਠਾ ਹਾਂ। ਮੋਹਨੀ ਨੂੰ ਕਹਿ ਦਿੱਤਾ ਕਿ ਆਪ ਜੀ ਰਤਨ ਵੰਡੋਗੇ ਤੇ ਖਾਲਸਾ ਜੀ ਅਵਤਾਰ ਤਾਂ ਉਹ ਸ਼੍ਰੀ ਵਿਸ਼ਨੂੰ ਦਾ ਹੈ, ਦੇਵਤਿਆਂ ਦਾ ਪੱਖ ਲੈਣ ਦੇ ਲਈ ਹੁਣ ਮੋਹਨੀ ਦਾ ਤਾਂ ਅਵਤਾਰ ਧਾਰਨ ਕੀਤਾ ਹੈ, ਫਿਰ ਕਿਵੇਂ ਚਾਲ ਚੱਲੀ ਹੈ। ਧਨੁੱਖ ਤਾਂ ਪਹਿਲਾਂ ਵਿਸ਼ਨੂੰ ਨੇ ਰੱਖ ਲਿਆ ਸੀ, ਲక్ష్ਮੀ ਵੀ ਰੱਖ ਲਈ ਸੀ ਜੋ ਰਤਨਾਂ ਚੋਂ ਨਿਕਲੀ ਹੈ, ਤ੍ਰਿਸ਼ੂਲ ਨਿਕਲਿਆ ਸੀ ਉਹ ਮਹਾਦੇਵ ਨੂੰ ਦਿੱਤਾ ਗਿਆ। ਮੋਹਨੀ ਨੇ ਹੁਣ ਕੀ ਕੀਤਾ, ਸਮੁੰਦਰ ਮੰਥਨ ਦੇ ਵਿੱਚੋਂ ਖਾਲਸਾ ਜੀ ਜੋ ਹਾਥੀ ਨਿਕਲਿਆ ਹੈ ਉਹ ਇੰਦਰ ਨੂੰ ਦਿੱਤਾ ਹੈ। ਉਸ ਦੇ ਵਿੱਚੋਂ ਜੋ ਕਾਮਧੇਨੂ ਗਾਂ ਨਿਕਲੀ ਸੀ ਉਹ ਖਾਲਸਾ ਜੀ ਰਿਖੀਆਂ ਨੂੰ ਦਿੱਤੀ ਹੈ, ਜੋ ਜਮਦਗਨ ਰਿਸ਼ੀ ਨੂੰ ਮਿਲੀ ਹੈ। ਮਹਾਮੋਹਨੀ ਨੇ ਕੀ ਕੀਤਾ ਖਾਲਸਾ ਜੀ, ਜੋ ਧਨੰਤਰ ਵੈਦ ਨਿਕਲਿਆ ਸੀ ਉਹ ਵੀ ਦੇਵਤਿਆਂ ਨੂੰ ਦੇ ਦਿੱਤਾ ਹੈ। ਭਾਈ ਗੁਰਦਾਸ ਜੀ ਆਪਣੀ ਵਾਰਾਂ 'ਚ ਲਿਖਦੇ ਹਨ, ਕਰੇ ਧਨੰਤਰ ਵੈਦਗੀ, ਜੋ ਧਨੰਤਰ ਸੀ ਇਹ ਵੈਦ ਸੀ, ਦੇਵਤਿਆਂ ਦਾ ਡਾਕਟਰ ਸੀ, ਇਹ ਵੀ ਖਾਲਸਾ ਜੀ ਮੋਹਨੀ ਨੇ ਦੇਵਤਿਆਂ ਨੂੰ ਦੇ ਦਿੱਤਾ ਹੈ। ਪਰ ਦੈਂਤ ਦਾ ਉਸ ਨੂੰ ਕਾਮ ਰੂਪੀ ਵਿੱਚ ਦੇਖ ਰਹੇ ਸਨ, ਸੁੱਧ ਬੁੱਧ ਭੁੱਲ ਗਏ ਸਨ ਕਿ ਅਸੀਂ ਵੀ ਰਿੜਕਿਆ ਹੈ, ਸਾਨੂੰ ਤਾਂ ਕੁਝ ਨਹੀਂ ਮਿਲਿਆ ਹੈ। ਜੋ ਕਲਪ ਬ੍ਰਿਛ ਸੀ ਉਹ ਖਾਲਸਾ ਜੀ ਸਵਰਗ ਦੇ ਲਈ ਦੇ ਦਿੱਤਾ ਹੈ, ਤੇ ਕਾਲਕੂਟ ਨਾਮਕ ਤਾਂ ਜ਼ਹਿਰ ਸ਼ਿਵਜੀ ਮਹਾਰਾਜ ਨੇ ਪੀਤਾ ਹੈ। ਤੇ ਹੁਣ ਜੋ ਇੱਕ ਕ੍ਰਿਸ਼ਨ ਨਾਂ ਦਾ ਰਤਨ ਸੀ ਉਹ ਖੇਤੀ ਦੇ ਪ੍ਰਬੰਧ ਲਈ ਉਹ ਵੀ ਅੱਗੇ ਮੋਹਨੀ ਨੇ ਦੇਵਤਿਆਂ ਨੂੰ ਵੰਡਿਆ ਹੈ। ਚੰਦਰਮਾ ਨਿਕਲਿਆ ਸੀ ਉਹ ਆਕਾਸ਼ ਦੇ ਵਿੱਚ ਸਥਾਪਿਤ ਕਰ ਦਿੱਤਾ ਹੈ, ਤੇ ਜਿਹੜੀ ਗਾਂ ਸੀ ਕਾਮਧੇਨੂ ਉਹ ਰਿਖੀਆਂ ਨੂੰ ਦੇ ਦਿੱਤੀ ਹੈ। ਹੁਣ ਖਾਲਸਾ ਜੀ ਇੱਕ ਸ਼ਰਾਬ ਬਚੀ ਹੈ ਤੇ ਇੱਕ ਅੰਮ੍ਰਿਤ ਦਾ ਕਲਸ਼ ਬਚਿਆ ਹੈ। ਹੁਣ ਜਦੋਂ ਖਾਲਸਾ ਜੀ ਸਮਾਂ ਆਉਂਦਾ ਹੈ, ਮਹਾਮੋਹਿਨੀ ਕੀ ਕਰਦੀ ਹੈ ਕਿ ਪਹਿਲਾਂ ਦੇਵਤਿਆਂ ਨੂੰ ਅੰਮ੍ਰਿਤ ਪਿਲਾ ਦਿੰਦੀ ਹੈ, ਪਰ ਦੈਂਤਾਂ ਦੀ ਟੋਲੀ ਦੇ ਵਿੱਚ ਇੱਕ ਖਾਲਸਾ ਜੀ ਦੈਂਤ ਬੈਠਾ ਹੁੰਦਾ ਹੈ ਜਿਸ ਦਾ ਨਾਮ ਹੁੰਦਾ ਹੈ ਕੇਤੂ। ਕਈ ਗ੍ਰੰਥਾਂ ਦੇ ਵਿੱਚ ਉਸ ਨੂੰ ਖਾਲਸਾ ਜੀ ਪਹਿਲਾਂ ਰਾਹੂ ਵੀ ਲਿਖਦੇ ਹਨ, ਪਰ ਉਹ ਜੋ ਵੀ ਦੈਂਤ ਸੀ ਉਹ ਕੀ ਕਰਦਾ ਹੈ, ਦੇਵਤਿਆਂ ਵਾਲਾ ਲਿਬਾਸ ਬਣਾ ਲੈਂਦਾ ਹੈ, ਕਿਉਂਕਿ ਉਸਦੇ ਗੁਰੂ ਸ਼ੁਕਰਾਚਾਰਿਆ ਨੇ ਦੱਸਿਆ ਸੀ ਕਿ ਜੋ ਦੇਵਤੇ ਹਨ ਇਹ ਚਾਲਬਾਜ਼ ਹਨ, ਤੇਰੇ ਨਾਲ ਚਾਲ ਚੱਲਣਗੇ, ਇਹ ਸਾਡੇ ਨਾਲ ਚਾਲ ਖੇਡਣਗੇ। ਤੇ ਜਿਹੜਾ ਰਾਹੂ ਨਾਂ ਦਾ ਦੈਂਤ ਸੀ ਖਾਲਸਾ ਜੀ, ਉਹ ਫਿਰ ਇਹ ਸਾਰੀ ਘਟਨਾ 'ਤੇ ਨਜ਼ਰ ਰੱਖਦਾ ਹੈ, ਸਤਰਕ ਰਹਿੰਦਾ ਹੈ। ਉਸਨੂੰ ਪਤਾ ਲੱਗ ਗਿਆ ਕਿ ਅੰਮ੍ਰਿਤ ਦਾ ਕਲਸ਼ ਤਾਂ ਮੋਹਨੀ ਦੇਵਤਿਆਂ ਨੂੰ ਪਿਲਾ ਰਹੀ ਹੈ, ਤੇ ਰਾਹੂ ਵੀ ਆਪਣੀ ਸ਼ਕਤੀ ਦੇ ਨਾਲ ਦੇਵਤਿਆਂ ਵਾਲਾ ਬਾਣਾ ਪਾ ਕੇ ਬਹਿ ਜਾਂਦਾ ਹੈ ਲਾਈਨ ਦੇ ਵਿੱਚ ਤੇ ਅੰਮ੍ਰਿਤ ਪੀ ਲੈਂਦਾ ਹੈ ਤੇ ਮੋਹਨੀ ਨੂੰ ਸ਼ਰਾਬ ਪਿਲਾ ਦਿੱਤੀ ਹੈ। ਰਾਹੂ ਨੇ ਜਦੋਂ ਇਵੇਂ ਕੀਤਾ ਤੇ ਖਾਲਸਾ ਜੀ ਵਿਸ਼ਨੂੰ ਨੂੰ ਇਸ਼ਾਰਾ ਕਰਦੇ ਹਨ, ਸੂਰਜ ਅਤੇ ਚੰਦਰਮਾ, ਕਿ ਰਾਹੂ ਹੈ ਬੈਠਾ ਹੋਇਆ ਹੈ, ਤੇ ਵਿਸ਼ਨੂੰ ਜੀ ਆਪਣੇ ਚੱਕਰ ਦੇ ਨਾਲ ਉਸ ਨੂੰ ਵੱਢ ਦਿੰਦੇ ਹਨ ਤੇ ਇੱਕ ਰਾਹੂ ਬਣ ਗਿਆ ਹੈ ਤੇ ਇੱਕ ਕੇਤੂ ਬਣ ਗਿਆ ਹੈ। ਪਰ ਅੰਮ੍ਰਿਤ ਤਾਂ ਉਹ ਪੀ ਲੈਂਦਾ ਹੈ, ਪਰ ਉਹ ਦੈਂਤ ਦੇ ਦੋ ਟੁਕੜੇ ਕਰ ਦਿੱਤੇ ਹਨ ਸੁਦਰਸ਼ਨ ਚੱਕਰ ਦੇ ਨਾਲ। ਸੋ ਇਹ ਜਿਹੜੀ ਕਥਾ ਹੈ ਖਾਲਸਾ ਜੀ, ਜੋ ਸ਼੍ਰੀ dasam Granth ਜੀ ਦੇ ਵਿੱਚ ਚੌਵੀ ਅਵਤਾਰ ਦੀ, ਇਹ ਜੋ ਤਿੰਨ ਅਵਤਾਰ ਹਨ, ਕਸ਼ਯਪ ਅਵਤਾਰ, ਨਰ ਨਰਾਇਣ ਅਵਤਾਰ ਤੇ ਮਹਾਮੋਹਨੀ ਅਵਤਾਰ, ਸੋ ਇਹਨਾਂ ਦੀ ਜੋ ਘਟਨਾ ਹੈ ਇਹ ਸਮੁੰਦਰ ਮੰਥਨ ਦੇ ਨਾਲ ਜੁੜਦੀ ਹੈ। ਸੋ ਇਹ ਜੋ ਸਮੁੰਦਰ ਮੰਥਨ ਦੀ ਘਟਨਾ ਹੈ ਖਾਲਸਾ ਜੀ, ਇਹ ਅੱਜ ਇੱਥੇ ਵਿਸ਼ਰਾਮ ਉੱਤੇ ਆਈ ਹੈ। ਕੱਲ੍ਹ ਦੀ ਕਥਾ ਦੇ ਵਿੱਚ ਆਪ ਜੀ ਨੂੰ ਸੁਣਾਇਆ ਜਾਵੇਗਾ ਕਿਵੇਂ ਸ਼੍ਰੀ ਵਿਸ਼ਨੂੰ ਜੀ ਮਹਾਰਾਜ ਨੇ ਮਹਾਮੋਹਨੀ ਤੋਂ ਬਾਅਦ ਇੱਕ ਬਰਾਹ ਨਾਮਕ ਅਵਤਾਰ ਧਾਰਨ ਕੀਤਾ ਹੈ। ਉਹ ਜੋ ਕਥਾ ਹੈ ਉਹ ਕੱਲ੍ਹ ਦੇ ਦੀਵਾਨ ਦੇ ਵਿੱਚ ਸੁਣਾਈ ਜਾਵੇਗੀ।